ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚ ਸਕੇ। ਚੈਨਲ ਨੂੰ subscribe ਕਰੋ, ਜੋ ਤੁਹਾਡੇ ਤੱਕ ਨਵੀਆਂ-ਨਵੀਆਂ ਵੀਡੀਓ ਪਹੁੰਚ ਸਕਣ ਜਲਦ ਤੋਂ ਜਲਦ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ i twenty ਗੱਡੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗੀ ਹਾਲਤ ਦੀ ਗੱਡੀ ਆ, ਓਰੀਜਨਲ ਚੱਲੀ ਗੱਡੀ ਆ, ਅਲਾਏ ਵੀਲ ਲੱਗੇ ਹੋਏ ਨੇ, ਅੱਸੀ ਪੈਸੇ ਟਾਇਰ ਪਏ ਨੇ ਗੱਡੀ ਦੇ, ਓਰੀਜਨਲ ਟਾਇਰ ਨੇ, ਕੰਪਨੀ ਦੇ ਟਾਇਰ ਨੇ, ਦੇਖ ਸਕਦੇ ਹੋ ਤੁਸੀਂ। ਗੱਡੀ ਕਿਸੇ ਪਾਸੋਂ ਲੱਗੀ ਨਹੀਂ ਹੋਈ, ਆਲ ਓਰੀਜਨਲ ਗੱਡੀ ਆ, ਸਾਰੇ ਫੰਕਸ਼ਨ ਵਰਕਿੰਗ ਦੇ ਵਿੱਚ ਨੇ ਗੱਡੀ ਦੇ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਦਸ ਮਾਡਲ ਗੱਡੀ ਆ। ਦੇਖ ਪਰਖ ਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਇੰਜਨ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ। ਵੀਰ ਦੇ ਆਪਾਂ ਫੋਨ ਨੰਬਰ ਦੀ ਗੱਲ ਕਰੀਏ, ਇਕਿਆਸੀ ਚਾਰ ਅਠਾਹਠ ਤੇਰਾਂ ਤਿੰਨ ਪਝੱਤਰ ਤੇ ਤੁਸੀਂ ਵੀਰ ਨੂੰ ਫੋਨ ਕਰ ਕਰਕੇ ਜਾਣਕਾਰੀ ਗੱਡੀ ਬਾਰੇ ਹੋਰ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਗੱਲ ਕਰੀਏ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਵੀਰ ਕੰਨੀਓ ਡਿਮਾਂਡ ਕੀਤੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਇਹਦੇ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ subscribe ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਗੱਡੀ ਦੇਖ ਪਰਖ ਕੇ ਤੁਸੀਂ ਖਰੀਦ ਸਕਦੇ ਹੋ। ਸਕਰੀਨ ਤੇ ਗੱਡੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗੀ ਹਾਲਤ ਦੀ ਗੱਡੀ ਆ, ਕਿਸੇ ਪਾਸੋਂ ਲੱਗੀ ਨਹੀਂ ਹੋਈ, ਓਰੀਜਨਲ ਪੇਂਟ ਦੇ ਵਿੱਚ ਗੱਡੀ ਆ। ਚੈਨਲ ਨੂੰ subscribe ਜ਼ਰੂਰ ਕਰ ਲਓ ਵੀਰੋ, ਜੋ ਤੁਹਾਡੇ ਤੱਕ ਨਵੀਆਂ ਵੀਡੀਓ ਪਹੁੰਚ ਸਕਣ। ਜਲਦ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਦਿੱਤੇ ਨੰਬਰ ਤੇ ਐਡ ਲਵਾਉਣ ਵਾਸਤੇ ਤੁਸੀਂ ਸਾਨੂੰ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਜ਼ਮੀਨ, ਪਲਾਂਟ, ਖੇਤੀਬਾੜੀ ਸੰਦ, ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ ਤੁਸੀਂ ਦਿੱਤੇ ਨੰਬਰ ਤੇ ਸਾਨੂੰ ਫੋਟੋਆਂ ਜਾਂ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।